ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlogs channel ਤੇ। ਤੇ ਅੱਜ ਆਏ ਸੀ ਫੇਰ ਪੱਠੇ ਲੈਣ, ਜਿਹੜਾ ਕੰਮ ਹਰ ਰੋਜ਼ ਦਾ। ਤੇ ਚਲੋ ਇੱਥੇ ਹੁਣ ਆਪਾਂ ਵੇਖਦੇ ਹਾਂ ਕਣਕ ਤੇ ਮਾਰਦੇ ਹਾਂ ਗੱਲਾਂ ਛੱਲਾਂ। ਆਹ ਕਣਕ ਨੇ ਵੇਖ ਤੂੰ, ਬੂਝਾ ਬਣਾਇਆ। ਵੇਖੀ, ਗਿਣੀ ਗਿਣੀ ਬਾਈ ਯਾਰ, ਆਹ ਉਹ ਕਣਕ ਆ।
ਲੰਮੇ ਸਿੱਟੇ ਵਾਲੀ।
ਹਾਂ, ਲੰਮੇ ਛਿੱਟੇ ਵਾਲੀ। ਇਹ ਹੈਗੀ ਆ ਉੱਥੋਂ ਤੱਕ, ਉਹ ਡਲੇ ਪਏ ਨਾ ਉਹ ਦੂਰੇ ਤੱਕ।
5, 6, 7, 8, 9, 10, 11, 12, 13।
13 ਵੇਖ ਲੈ ਹਨਾ। ਮੈਨੂੰ ਤਾਂ ਲੱਗਦਾ ਸਾਰਿਆਂ ਦੇ 13 13 ਹੋ ਜਾਣੀਆਂ ਇਹ। ਉਹ ਤਾਂ ਹੋ ਸਕਦਾ ਜ਼ਿਆਦਾ ਹੋਣ, ਵੇਖੀ।
ਵੈਸੇ ਤਾਂ ਜ਼ਿਆਦਾ ਹੋਣਾ, ਜ਼ਿਆਦਾ ਹੋਣਾ।
ਹਾਂ। ਇਹ ਫਿਰ ਯਾਰ ਜੇ ਮੰਨ ਲਾ ਇਹ ਇੰਨੇ ਛਿੱਟੇ ਕੱਢੂਗੀ, ਹੁਣ 13 ਹੋ ਗਈਆਂ। ਚੱਲ 13 ਹੀ ਕਰ ਲਾ। ਹਾਂ, ਚੱਲ 13 ਹੀ ਕਰ ਲਾ, ਕੱਢ ਲੈ। ਬਾਕੀ ਉਤਲੀਆਂ ਤੇ ਚੱਲ ਤੂੰ ਗਿਆ ਕੰਮ। ਤੇ 13 ਛਿੱਟੇ ਕੱਢ ਲਏ ਤੇ ਫਿਰ ਅਗਲਾ ਯਾਰ ਵੱਟਾਂ ਤੇ ਵੀ ਲਾ ਲੂਗਾ। ਵੱਟਾਂ ਤੇ ਲਾਉਣ ਨੂੰ ਕਿਹੜਾ ਇਹ?
ਇੱਕ ਥਾਂ ਬਾਈ ਬੀਜਦੇ ਆ।
ਹੈਂ? ਹਾਂ।
ਇੱਕ ਥਾਂ ਬੀਜਦੇ ਬਹੁਤ ਪੱਖਾਂ ਦੇ ਪੱਖੇ ਸੀ, ਉਹ ਆਂਹਦੇ ਸੀ ਲਾਉਂਦੇ ਚੁੰਡੀਆਂ ਨਾਲ ਕਣਕਾਂ।
ਇੱਕ ਹੋਰ ਗੱਲ ਹੈ, ਇਹ ਤਾਂ ਕਣਕ ਹੈ। ਇੱਕ ਝੋਨਾ ਯਾਰ ਐਤਕੀਆਂ ਦੇ 1 ਲੱਖ ਤੇ ਪਤਾ ਨਹੀਂ ਕਿੰਨੇ ਦਾ ਨਿਕਲਿਆ ਗੁਰਪ੍ਰੀਤ ਏ? 1,35,000 ਦਾ।
ਆ ਮੂੰਗੀ ਆ।
ਹੈਂ? ਨਹੀਂ। ਇਹ ਯਾਰ ਨਾ ਪਤਾ ਨਹੀਂ ਕਿਹੜੀ ਫਲੀ ਐ। ਕਤੀੜਾਂ ਨੇ ਵੇਖੀ ਪੱਟਿਆ ਏ। ਆਹ ਤਾਂ ਉਹਨੇ ਖਰਲੋ ਪਾਤੀ ਯਾਰ। ਹੈਂ? ਐਂ ਵੇਖ ਆਪਣੇ ਆਹ ਤਾਂ ਨੀ ਲੈ ਗਿਆ ਪੱਟ ਕੇ। ਇੱਥੇ ਇਹੋ ਜਿਹੇ ਸ਼ਾਗਿਰਦ ਵੀ ਆ ਜਾਂਦੇ ਨਾ ਬਾਲਣ ਵਾਸਤੇ। ਇਹ ਪਤਾ ਨਹੀਂ ਕਿਹੜੀ ਫਲੀ ਆਂਹਦਾ ਸੀ ਯਾਰ ਉਹ।
ਸੇਮ ਫਲੀ?
ਨਹੀਂ, ਸੇਮ ਫਲੀ ਨਹੀਂ, ਹੋਰ ਆ ਕੋਈ। ਆਹ ਵੇਖੀ।
ਐਂ ਲੱਗਦਾ ਸੀ ਓਏ।
ਮੈਂ ਨਾ ਕਿੰਨੀ
ਆਹ ਨਾ ਕਿਆਰੀ ਜੀ ਉਹਨਾਂ ਨੇ ਅੱਧੀ ਕੁ ਲੱਗੂਗੀ। ਹਾਂ। ਹੈਂ? ਅੱਧੀ। ਤੇ ਤਾਂ ਜਾ ਵੇਲਾ ਵਧਾ ਤੀ ਇਹਨਾਂ ਨੇ, ਉਹ ਪਈ ਘਰੇ ਉਹ। ਤੂੰ ਲਾਤੀ ਉੱਥੇ ਕਿ ਨਹੀਂ ਲਾਈ?
1,35,000 ਦਾ ਝੋਨਾ ਨਿਕਲਿਆ। ਮੈਂ ਕਿਹਾ ਯਾਰ ਇੰਨੇ ਦਾ 2 ਕਿੱਲਿਆਂ ਚੋਂ ਨਿਕਲਿਆ ਐਤਕੀ। ਹੈਂ? ਆਂਹਦੇ ਯਾਰ ਨਿਕਲਿਆ। ਮੈਂ ਕਿਹਾ ਵੀ ਉਹ ਐਂ ਕਿਵੇਂ ਨਿਕਲਿਆ ਝੋਨਾ? ਉਹ ਪਤਾ ਕੀ ਆਂਹਦੇ? ਤੇ
ਕਿਵੇਂ ਨਿਕਲਿਆ ਦੱਸ।
ਉਹ ਪਤਾ ਕਿਵੇਂ ਨਿਕਲਿਆ? ਉਹ ਬਾਈ ਆਂਹਦੇ ਇੱਕ ਤਾਂ ਪਾਣੀ ਹੋਵੇ ਚੰਗਾ। ਤੇ ਉੱਥੇ ਨਾ ਉਹ ਕੰਪਨੀ ਵਾਲੇ ਆ, ਉਹ ਝੋਨਾ ਲਵਾਉਂਦੇ ਆ। ਉਹ ਮੇਲ ਤੇ ਫੀਮੇਲ ਝੋਨੇ ਆ। ਹੁਣ ਮੇਲ ਤੇ ਫੀਮੇਲ ਤੁਸੀਂ ਸਮਝ ਗਏ ਹੋਵੋਗੇ, ਬੰਦਾ ਬੁੜੀ ਵਾਲਾ ਹਿਸਾਬ। ਹਾਂ, ਉਹ ਨਾ ਦੇਖ ਇੱਕ ਲਾਈਨ ਤਾਂ ਐ ਵੀ ਪਤਾ ਨਹੀਂ ਕਿੰਨੇ ਬੁੱਝਾਂ ਦੀ ਲਵਾਉਂਦੇ ਆ, ਮੇਲ ਦੀ ਲਵਾਉਂਦੇ ਆ। ਫੇਰ ਕਿੰਨਾ ਪਤਾ ਨਹੀਂ ਚੌੜਾ ਉਹ ਫੀਮੇਲ ਲਵਾਉਂਦੇ ਆ। ਉਹਦੇ ਪਤਾ ਨਹੀਂ ਕਿੰਨੇ ਦਿਨਾਂ ਤੋਂ ਜਦੋਂ ਨਿਸਰਨ ਤੇ ਆਉਂਦਾ ਕਿ ਨਿਸਰੇ ਤੋਂ ਬਾਕੀ ਸਾਰਾ ਤਾਂ ਉਹ ਯਾਰ ਉਹ ਕੰਪਨੀ ਵਾਲੇ ਦੱਸਦੇ ਆ, ਆਪਾਂ ਤਾਂ ਜਿਹਨੇ ਦੱਸਿਆ ਆਪਾਂ ਉਹ ਤੁਹਾਨੂੰ ਦੱਸਦੇ ਆ ਵੀ ਉਹਦੇ ਨਾਲ ਰੱਸਾ ਫੇਰ ਕੇ ਖਿੱਚ ਕੇ ਆਉਣਾ ਪੈਂਦਾ।
ਵੀ ਰੱਸਾ ਇੱਕ ਪਾਸਿਓਂ ਆਏਂ ਸਾਰੇ ਉੱਤੋਂ ਦੀ। ਤੇ ਉਹ ਝੋਨਾ ਉਹਨਾਂ ਨੇ ਖਣੀ ਯਾਰ 8000 ਤੋਂ ਉੱਤੇ ਕੁਆਂਟਲ ਲੈਣਾ ਹੁੰਦਾ, ਉਹ ਆਪ ਖਰੀਦਦੇ ਆ ਉਹ।
ਐਗਰੀਮੈਂਟ ਹੁੰਦਾ ਉਹਦਾ।
ਹਾਂ, ਐਗਰੀਮੈਂਟ, ਹਾਂ, ਐਗਰੀਮੈਂਟ ਉਹ ਕਰਦੇ ਆ ਲਿਖ ਕੇ ਵੀ ਇਸ ਰੇਟ ਅਸੀਂ ਲਵਾਂਗੇ। ਤੇ ਨਿਕਲਦਾ ਤਾਂ ਮੰਨ ਕੇ ਚੱਲ ਉਹ ਵੀ 40-45 ਮਣ ਹੀ ਹੈ ਤੇ ਪਰ ਨਿਕਲ ਬਹੁਤ ਆਉਂਦਾ ਫਿਰ, ਪੈਸੇ ਬਹੁਤ ਬਣ ਜਾਂਦੇ ਆ। ਹਾਂ, ਰੇਟ ਦੇ ਹਿਸਾਬ ਨਾਲ ਪੈਸੇ ਬਹੁਤ ਬਣ ਜਾਂਦੇ ਆ। ਐਂ ਨਿਕਲਦਾ ਬਾਈ ਉਹ।
8000 ਤਾਂ ਬਹੁਤ।
8000 ਰੁਪਈਆ ਤਾਂ ਯਾਰ 4 ਕੁਆਂਟਲ ਦਾ ਹੋ ਗਿਆ। ਦੂਜੇ ਦਾ 10 ਮਣ ਦਾ 1 ਕੁਆਂਟਲ ਹੀ ਰੇਟ ਦੇਈ ਜਾਂਦਾ ਹੈ। ਤੇ ਫਿਰ ਹੁਣ ਤੂੰ ਆਪ ਹਿਸਾਬ ਲਾ ਲਾ, ਫਿਰ ਨਿਕਲਦਾ ਕਿ ਨਹੀਂ ਨਿਕਲਦਾ ਯਾਰ? ਉਹ ਮੈਨੂੰ ਐ ਨਹੀਂ ਸਮਝ ਲੱਗਦੀ, ਉਹ ਝੋਨਾ ਫਿਰ ਯਾਰ ਉਹ ਗਾਂਹ ਕਿੱਥੇ ਵੇਚਦੇ ਆ ਐਡਾ ਮਹਿੰਗਾ? ਜਾਂ ਤਾਂ ਮੇਰੇ ਹਿਸਾਬ 'ਚ ਬਈ ਉਹ ਹਾਈਬ੍ਰਿਡ ਬਣਦਾ ਹੈ।
ਉਹ ਤਾਂ।
ਹਾਂ, ਮੇਲ ਫੀਮੇਲ ਵਾਲਾ ਕੰਮ ਹੈ ਜਿਹੜਾ ਆਪਾਂ ਕਹਿ ਦਿੰਦੇ ਨਾ, ਉਹ ਜਿਹੜਾ ਮੇਲ ਆ ਨਾ ਦੇਖੇ, ਉਹ ਪਹਿਲਾਂ ਵੱਢਣਾ ਪੈਂਦਾ ਹੈ।
ਲਹਿਦਾ ਝਾੜਨਾ।
ਉਹ ਲਹਿਦਾ ਵੱਢਣਾ ਪੈਂਦਾ ਹੈ, ਵਿੱਚੋਂ ਵਿੱਚੋਂ ਜਿਹੜੇ ਬੁੱਝੀਆਂ ਲਾਈਨ ਲੱਗੀ ਹੈ।
ਹੱਥੀਂ ਵਢਾਈ ਕਰਨੀ ਪੈਂਦੀ ਫਿਰ ਇਹਦੀ।
ਉਹਦੀ ਕਰਨੀ ਪੈਂਦੀ ਇਕੱਲੇ ਦੀ। ਦੂਜਾ ਤਾਂ ਭਲਾ ਮਸ਼ੀਨ ਤੋਂ ਵੱਢ ਲੇ, ਹੋ ਸਕਦਾ ਉਹਨਾਂ ਦੀ ਆਪਦੀ ਮਸ਼ੀਨ ਉਹ ਘੱਲਦੇ ਹੋਣ ਯਾਰ ਉਹ। ਆਪਾਂ ਕਿਹੜਾ ਵੇਖਿਆ ਕਿ ਨਹੀਂ। ਇਹ ਨਾ ਮੈਂ ਉੱਧਰ ਵੇਖਿਆ ਸੀਗਾ ਰਾਜਸਥਾਨ 'ਚ, ਮੈਂ ਗਿਆ ਸੀਗਾ ਨੂਪਗੜ੍ਹ ਨਹੀਂ, ਭੋਗ ਤੇ ਗਿਆ ਸੀ ਉੱਧਰ। ਉੱਧਰ ਨਾ ਦੇਵਾ ਇਹ ਕਿਆਰੇ ਦਾ ਸੀਗਾ ਹਿਸਾਬ ਜੇ ਦੇ, ਜਿਵੇਂ 2 ਕਨਾਲਾਂ ਚੌੜਾ ਕਿਆਰਾ ਨਾ, ਆਹ ਐਡਾ ਕੁ ਚੌੜਾ ਕਿਆਰਾ, ਤੇ ਆਏਂ ਨਾ ਜਿਵੇਂ ਉਹ ਵੱਟ ਵਾਲੇ ਥਾਂ ਤਾਂ ਹੋਰ ਝੋਨਾ ਤੇ ਵਿਚਾਲੇ ਹੋਰ ਕਿਆਰਾ, ਫੇਰ ਕੰਨੀ ਤੇ ਹੋਰ ਝੋਨਾ। ਮੈਂ ਕਿਹਾ ਯਾਰ ਆਹ ਨਾ ਸ਼ੌਂਕ ਨਾਲ ਲਾਉਂਦੇ, ਆਪਾਂ ਨੂੰ ਕੀ ਪਤਾ ਸੀ ਇਹਨਾਂ ਗੱਲਾਂ ਦਾ। ਮੈਂ ਕਿਹਾ ਊਂ ਹੀ ਨਾ ਯਾਰ ਕਿ ਸ਼ੌਂਕ ਦਾ ਕੀ ਪਤਾ ਕਿਸੇ ਦਾ ਕਿ ਨਹੀਂ।
ਘੁੱਟੀ ਵਾਲਾ ਇੱਕ ਪਾਂ ਤੋਂ ਕਿਆ ਕਰੇ, ਇੱਕ ਨੀਵਾਂ।
ਹਾਂ। ਹਾਂ।
ਇੱਕ ਨੀਵਾਂ। ਪਤਾ ਨਹੀਂ ਕਿਹੜਾ ਝੋਨਾ ਸੀ।
ਇਹੀ ਚੀਜ਼ਾਂ ਬਾਈ, ਐਂ ਹਾਈਬ੍ਰਿਡ ਬਣਦੇ ਆ ਮੈਨੂੰ ਤਾਂ ਲੱਗਦਾ।
ਆ ਬੌਰੀਆਂ ਸਿੱਖਾਂ ਨੇ ਯਾਰ, ਉੱਧਰ ਵਾਹਣ ਨਹੀਂ ਜਗਜੀਤ ਦਾ ਰੱਖਿਆ ਸੀ। ਉਹਨਾਂ ਨੇ ਮਿਰਚਾਂ ਦੀ ਪਨੀਰੀ ਹਾਈ ਲਾਈ ਸੀ ਉਹ।
ਮੇਲ ਫੀਮੇਲ ਸੀ ਨਾ ਉਹ।
ਇੱਕ ਨਰ ਇੱਕ ਮਾਦਾ।
ਨਰ ਤੇ ਮਾਦਾ ਐਂ ਲੱਗਦੀਆਂ ਬਈ ਇਹ। ਮੈਨੂੰ ਤਾਂ ਲੱਗਦਾ ਸਿਸਟਮ ਇਹ ਆ ਵੀ ਚੱਲ ਪੈਣਗੇ ਹੁਣ ਜਿਹੜੇ ਹਿਸਾਬ ਨਾਲ ਤੁਸੀਂ ਇਹਨੇ ਹੁਣ ਜਿਵੇਂ ਸੜਕ ਨਿਕਲਣੀ ਹੈ, 1.5 ਕਿੱਲਾ ਚੌੜੀ ਸੜਕ, ਕਿੰਨਾ ਯਾਰ ਰਕਬਾ ਲਊਗੀ ਉਹ।
ਇਹ ਖੁੱਲ ਜਾਣਗੇ।
ਬਾਕੀ ਲਿਜਾਣੀ ਪਤਾ ਨਹੀਂ ਕਿੱਧਰ ਨੂੰ ਹੈ। ਮੈਨੂੰ ਇੱਕ ਗੱਲ, ਚੱਲ ਯਾਰ ਸੜਕਾਂ ਬਿਨਾਂ ਤਰੱਕੀ ਨਹੀਂ ਹੁੰਦੀ ਕਹਿੰਦੇ ਆ ਕਿਸੇ ਮੁਲਕ ਦੀ ਨਾ।
ਫਿਰੋਜ਼ਪੁਰ ਨੂੰ ਚਾੜ੍ਹਨੀ ਆ ਤੇ।
ਰਾਜਸਥਾਨ ਨਾਲ ਜੋੜਨੀ।
ਪਤਾ ਨਹੀਂ ਵਪਾਰ ਹੀ ਵਧਾਉਣਾ ਆਂਦੇ।
ਵਪਾਰ ਹੀ ਵਧਾਉਣਾ ਤਾਂ ਵਪਾਰ ਹੀ ਹੈ। ਮੈਂ ਤਾਂ
ਰਾਜਸਥਾਨ ਨੂੰ ਆਉਂਦੀ ਹੋਊਗੀ ਯਾਰ, ਇੱਧਰੋਂ ਵੀ ਆਉਂਦੀ ਨੇ, ਇੱਕ ਰਾਜਸਥਾਨ ਨੂੰ ਆਉਂਦੀ ਹੈ ਇਹ। ਹੈਂ, ਉਹ ਉਹਦੇ ਨਾਲ ਜੋੜਨਾ ਉੱਚਾ ਤਾਂ।
ਵੱਡੇ ਘੋੜੇ ਟੱਪਿਆ ਕਰਨੇ ਆ ਤੁਆਂ ਦੇ 50-50 ਟਾਰੇ।
ਉਹਨਾਂ ਦੀ ਗੱਡੀਆਂ ਟੱਪਣੀਆਂ ਬਾਈ, ਉਹਨਾਂ ਦਾ ਮਾਲ ਵਪਾਰ ਲੈਣ ਵਾਲਾ।
ਇੱਕ ਪਿੰਡ ਦਾ ਇੱਕ ਘੋੜਾ ਹੀ ਨੇੜੇ ਮਾਰਿਆ ਕਰੂਆਂ ਦੇ ਮਾਲ ਆ।
ਤੇ ਉੱਥੇ ਨਾ ਤੂੰ ਤਾਂ ਰਸਤਾ ਕੱਟ ਹੀ ਨਹੀਂ।
ਇੰਨਾ ਤਾਂ ਯਾਰ। ਯਾਰ ਡੂਢ, ਜਦੋਂ ਡੂਢ ਕਿੱਲਾ ਹੀ ਕਹਤਾ। ਆ ਚੱਲੀਏ ਬਾਈ ਉੱਥੇ ਯਾਰ, ਆਪਾਂ ਵੇਖ ਕੇ ਆਈਏ ਉਹਦੇ ਕੋਲੇ।
ਫੁੱਟ, 300 ਫੁੱਟ ਪੁੱਛਿਆ।
300 ਫੁੱਟ?
ਹਾਂ।
ਇਹ 'ਚ ਹਜੇ ਆਪਾਂ ਗੇੜਾ ਦੇਣਾ ਇੱਕ।
ਹਾਂ, ਨਾ ਦੇਣਾ, ਬਾਹਲਾ ਨਹੀਂ ਹੁੰਦੇ।
ਹਿਸਾਬ ਨਾਲ ਨੂੰ ਹਜੇ ਬਹੁਤ ਟਾਈਮ ਪਿਆ ਹੈ।
ਹਾਂ, ਕਿੰਨਾ ਹੀ ਪਿਆ ਟਾਈਮ।
ਮੈਂ ਦੱਸਾਂ।
ਦਿਨ ਤਾਂ ਹੋ ਗਏ ਹੋਣਗੇ 60। ਤੇ ਆਪਾਂ ਹੁਣ ਪਾ ਦੇਣੀ ਆ ਬਸ ਇੱਕ ਅੱਧੇ ਦਿਨ ਚ।
ਤਿੰਨ ਵਾਰੀ ਪਾਤੀ।
ਤਿੰਨ ਵਾਰੀ ਪਾਤੀ।
ਤਿੰਨ ਵਾਰੀ ਤਾਂ ਪਾਤੀ।
ਸਾਡੇ ਤਾਂ ਥੱਲੇ ਦਾ ਉਹ ਪਿੰਡ ਚ ਨਾ ਢਾਈ ਗੱਟੇ ਪਏ ਆ 26 ਵਾਲੇ। ਤੇ ਮੈਨੂੰ ਢਾਈ ਪਾਉਂਦਾ ਸੀ।
ਕਣਕ ਵਾਲੇ ਚ, ਉਹਦੇ ਚ, ਮੱਕੀ ਵਾਲੇ ਚ?
26 ਵਾਲੇ ਚ, ਦੂਜੇ ਵਾਲੇ ਚ।
ਅੱਛਾ।
ਇਹ ਢਾਈ ਗੱਟੇ ਪਏ ਆ।
ਤਿੰਨ ਹੀ ਪਾਉਣੇ ਆ?
ਮੈਂ ਤੇਰਾ ਢਾਈ ਰਹਿਣਗੇ।
ਕਿਉਂ?
ਕਣਕ ਵਧੀਆ ਯਾਰ ਉਹ ਤਾਂ। ਐ ਚ ਲੈ ਲਾਂਗੇ ਹੋਰ ਥੋੜਾ ਜਿਹਾ।
ਆਹੋ, ਉਹ ਤਾਂ ਯਾਰ ਐਵੇਂ ਤਾਂ ਨਹੀਂ ਸਿੱਟੀ ਜਾਣੀ ਬਈ।
ਉਹਦਾ ਕਣਕ ਭਾਰੀ ਬਹੁਤ ਹੋ ਗਈ। ਵੇਲਾ ਤੂੰ ਉਹ ਕਣਕ ਤਾਂ ਬੀਜਾ ਤਾਂ ਕਿੰਨਾ ਵੇਲਾ ਤੂੰ। ਉਹਨੇ ਮੌਰੀ ਬੀਜੀ ਇੱਕ ਦਿਨ।
ਹਾਂ।
ਕੀ ਜਾਂਦੀ ਹੈ ਭਾਇਆ ਵੇਲਾ।
ਇਹ ਕਣਕ ਦਾ ਦਿਨ ਰਾਤ ਦਾ ਫਰਕ ਹੈ। ਔਰਲੇ ਕਿਆਰੇ ਦੇ ਪਰੇ। ਮੈਨੂੰ ਐ ਨਹੀਂ ਸਮਝ ਲੱਗਦੀ ਯਾਰ।
ਪਹਿਲਾਂ ਬੀਜੀ ਆਪਣੀ ਨੂੰ।
26 ਤੇ ਉਹ ਨਹੀਂ ਖਾਈਦਾ ਵਾਂਦਾ, ਬਾਸਮਤੀ ਤੇ ਉਹ ਨਹੀਂ ਖਾਈ, ਬਾਸਮਤੀ ਖਾਈਦਾ।
ਮੈਨੂੰ ਤਾਂ ਲੱਗਦਾ 26।
ਐਤਕੀ ਬਾਸਮਤੀ ਵਾਲਿਆਂ ਚ।
ਹੈਂ?
ਐਤਕੀ ਕਣਕਾਂ ਉੱਠਦੀਆਂ ਹੀ ਨਹੀਂ ਸੀ ਬਾਸਮਤੀ ਵਾਲਿਆਂ ਚ।
ਹਾਂ, ਕਣਕ ਜੀ ਆਪਣੀ ਵੇਖ ਲੈ ਯਾਰ, ਪਹਿਲਾਂ ਕਿਵੇਂ ਜਿਹੀ ਲੱਗਦੀ ਸੀ।
ਆਹ ਕਣਕ ਮੈਨੂੰ ਬਹੁਤ ਬਣੀ ਹੋਣਾ।
ਹਾਂ, ਲਵੀ ਪੂਰੀ ਵੇਖ ਲੈ, ਹੈਨਾ?
ਹੁਣ ਤਾਂ ਪੂਰੀ ਐਂ ਬਣ ਗਈ, ਹੁਣ ਤਾਂ ਲੱਗਦਾ ਵੀ ਝਾੜੂ ਝਾੜੂ ਪਰ ਤਾਂ ਲੱਗਦਾ ਝੜਨਾ ਨਹੀਂ ਕਣਕਾਂ।
ਹਾਂ। ਯਾਰ ਪਤਾ ਕੀ ਗੱਲ ਆ ਯਾਰ, ਪਰਮਾਤਮਾ ਨੇ ਨਾ ਸਾਰਾ ਕੁਝ ਕਰਨਾ ਹੁੰਦਾ ਹੈ। ਉਹਨੂੰ ਸਾਰਾ ਫਿਕਰ ਹੁੰਦਾ ਹੈ। ਹਾਂ, ਪਰ ਆਪਣਾ ਜਿਹੜਾ ਫਰਜ਼ ਆ ਨਾ, ਆਪਣਾ ਫਰਜ਼ ਹੁੰਦਾ ਬਈ ਆਪਾਂ ਰੇਹ ਕੰਡਾ ਪਾਉਣਾ, ਪਾਣੀ ਧਾਨੀ ਲਾਉਣਾ ਕਿ ਨਹੀਂ, ਉਹ ਤਾਂ ਆਪਣਾ ਫਰਜ਼ ਆ।
ਫਰਜ਼ ਆ ਬਈ। ਗਾਂਹ ਦੇਣਾ ਪਰਮਾਤਮਾ।
ਜੇ ਪਾਈਏ, ਕਹਿ ਦਈਏ ਪ੍ਰਮਾਤਮਾ ਕਰ ਦੂ, ਪ੍ਰਮਾਤਮਾ ਕੀ ਕਰ ਦੂ ਫਿਰ ਵਿਚਾਰਾ?
ਹਾਂ। ਰੋਟੀ ਵੀ ਨਹੀਂ ਪੈਂਦੀ।
ਆਪਦੀ ਆਪ
ਰੋਟੀ ਦੀ ਬੁਰਕੀ।
ਉਹ ਵੀ ਤੋੜ ਕੇ ਪਾਉਣੀ।
ਉਹ ਵੀ ਚੱਕ ਕੇ ਪਾਉਣੀ ਪੈਂਦੀ ਆ। ਹੁਣ ਜੇ ਆਪਾਂ ਆਖੀਏ ਵੀ
ਮੱਕਾ ਫਿਰ ਵੀ ਉੱਥੇ ਸਬਜ਼ੀ।
ਆਹ ਕਮਾਲ ਹੋ ਗਈ ਆ ਆਪਣੇ ਗੋਭੀ। ਗੋਭੀ ਦਾ ਫੁੱਲ ਆ ਵੇਖ ਕਿਤੇ ਉਹ।
ਗੁਰਪ੍ਰੀਤ, ਇਹ ਉੱਥੋਂ ਉਹੀ ਲਾਇਆ ਸੀ ਮਤਲਬ ਕਿ ਹੋਰ?
ਉਹ ਕਿਉਂ ਲਾਇਆ ਸੀ? ਇਹ ਆਪੇ ਉੱਗਰੀ ਸੀ।
ਵੇਖ ਲਓ ਤੁਸੀਂ।
ਆਹ ਲੈ ਜਮਾਂ ਕਮਾਲ ਹੋ ਗਈ ਯਾਰ, ਆਪਦੇ ਆਪ ਉੱਗਰ ਕੇ ਹੋਇਆ ਇਹ। ਇੱਧਰ ਨਾਲ ਹੈਗਾ ਬੂਝੇ ਹੋਰ ਵੀ।
ਉਹ ਨਹੀਂ ਬਣਦਾ।
ਦੋ ਆ ਉਹ। ਆਹ ਤਾਂ ਜਮਾਂ ਕਮਾਲ ਹੋ ਗਈ ਯਾਰ।
ਪਾਲ ਕੇ ਵੀ ਬੇਹਿਸਾਬਾ ਹੋਇਆ ਖੜਾ।
ਅਸਲ ਤਾਂ ਬਈ ਚੁੰਟੀ ਵਾਲੀਆਂ ਲਾਵੇ, ਚੁੰਟੀ ਵਾਲੀ ਛੇਤੀ ਗੋਭੀ ਤਿਆਰ ਹੁੰਦੀ ਹੈ ਗੁਰਪ੍ਰੀਤ।
ਹਾਂ, ਅਸੀਂ ਬੀਜ ਪਰ ਲਾਈ ਚੁੰਡੀ ਵਾਲੀ ਪਾਉਣੇ ਲੱਗੇ ਦੋ
ਅਸੀਂ ਵੀ ਲਾਉਂਦੇ ਸੀ ਤੇ ਉਹ ਵਹਿੰਦੀ ਹੋ ਜਾਂਦੀ ਸੀ, ਏਡੇ ਏਡੇ ਫੁੱਲ ਹੋ ਜਾਂਦੇ ਸੀ।
ਹੁਣ ਤੇ ਨਹੀਂ ਭਰਾਵਾ।
ਬਿਨਾਂ ਰੇਹ ਤੋਂ ਹੀ।
ਚਲੋ ਯਾਰ, ਕਣਕ ਵੇਖੀਏ, ਕਣਕ ਕੀ ਕਹਿੰਦੀ ਐ। ਹਾਂ, ਕਣਕ।
ਕਣਕ ਤਾਂ 3 ਕਿੱਲੇ ਬਹੁਤ ਵਧੀਆ ਬਣ ਗਈ।
ਮੇਰੇ ਉਹ 5 ਕਿੱਲੇ ਬਹੁਤ ਭਰ ਗਏ ਉਦਣ, ਜ਼ਿਆਦੇ ਭਰ ਗਏ, ਐਂ ਲੱਗਦਾ।
ਹਾਂ।
ਹੋਰ ਉਧਰ ਇਹ ਨਾ ਪਾਣੀ ਮੁੜ ਕੇ ਮੀਂਹ ਪੈ ਗਿਆ।
ਮੀਂਹ ਨੇ ਕੀਤਾ ਭਲਾ ਤਾਂ।
ਮੀਂਹ ਨਹੀਂ।
ਦੋ ਤਿੰਨ ਦਿਨ ਪਾਣੀ ਖੜਾ ਰਿਹਾ।
ਵੇਲੋ ਜੀ ਬੋਰ ਨਵਾਂ ਬੋਰ ਲਾਇਆ ਸੀ, ਆਹ ਖਾਲੀਆਂ ਬਣਾਈਆਂ, ਆਹ ਬੋਰ ਲਾਇਆ ਜੀ ਵੱਡਾ।
ਦੇ ਟਾਈਮ ਟਾਈਮ ਦੀ ਗੱਲ ਹੈ। ਜਦੋਂ ਇਹ ਬੋਰ ਲਾਇਆ ਤੂੰ ਨਾ ਵੀ ਆ ਖਾਲੀਆਂ ਖੂਲੀਆਂ ਬਣਾਈਆਂ, ਜਦੋਂ ਕੋਈ ਵੀ ਕੰਮ ਕਰਦਾ ਅਗਲਾ ਉਦੋਂ ਤਾਂ ਪੂਰਾ ਉਹ ਕਰਦਾ।
ਅਸੀਂ ਇਹ ਨਾਲ ਨਾਲ ਖਾਲੀ ਬਣਾ ਕੇ ਲਿਆ ਕੇ ਇੱਥੇ ਮੋਰਾ ਕੱਢ ਕੇ ਇੱਥੇ ਛੱਡੇ ਐ ਵੀ ਬਹੁਤ ਸੁੱਖ ਹੋ ਗਿਆ, ਬਹੁਤ ਸੁੱਖ ਹੋ ਗਿਆ ਕਰਦੇ ਹੁਣ ਕੰਮ।
ਬਹੁਤ ਬੋਰਦਾਂ ਲੱਗਦੀਆਂ ਨੇ ਉਦੋਂ ਥੋੜੀਆਂ ਉਹ ਉੱਥੇ ਬੰਨ ਲਾਉਣਾ।
ਹਾਂ।
ਫਿਰ ਇਹਦੇ ਕਿਹੜਾ ਨਹੀਂ ਤਾਂ ਜਾਂਦੇ ਜਦੋਂ।
ਆ ਦੇ ਯਾਰ ਗਾਂਹ ਵੀ ਮਾਟੇ ਗੇੜਾ।
ਚਲੋ ਚਲੋ ਯਾਰ, ਕਣਕ ਹੁਣ ਲਵੀ ਤਾਂ ਬਹੁਤ ਹੋ ਗਈ ਹੈ ਨਾ। ਕੋਈ ਆਏ ਨਹੀਂ ਯਾਰ, ਕੋਈ ਵੀ ਪੱਤਾ ਮੱਚਦਾ। ਮੈਂ ਤਾਂ ਨਾ ਜੇ ਗੇੜਾ ਦੇਣਾ ਨਾ ਤਾਂ ਹੁਣੇ ਦੇ ਜੇ ਦੇਵ ਇੱਕ ਦੋ ਦਿਨਾਂ 'ਚ ਕਿ ਨਹੀਂ ਸੁੱਖੇ?
ਕਿੰਨੇ ਕਿੰਨੇ ਪਾਜੀ ਰੇਤ ਪਈ
ਰੇ ਯਾਰ ਨਾ ਊਂ ਅਸੀਂ ਤਿੰਨ ਗੱਟੇ ਲਿਆਉਂਦੇ ਹੁੰਦੇ ਇਹਦੇ, ਉਹ ਚੋਂ ਨਾ ਵੱਧ ਜਾਂਦੀ ਹੈ।
ਹੋਲੀ ਰੇਤ ਹੀ ਵਾਜਣ
ਉਧਰ ਗੇੜਾ ਜਾ ਵੜਦਾ ਯਾਰ,
ਹੋ ਜਾਣਗੇ।
ਉਧਰ ਜਾ ਕੇ ਥੋੜ੍ਹੀ ਜਿਹੀ ਵੱਧ ਜਾਂਦੀ ਹੈ।
ਸਹੀ ਲੰਘ ਗਿਆ ਕੰਡਿਆਂ ਦੇ।
ਆਹ ਵੇਖੋ ਇਹ ਗੰਢੇ ਗੁਰਪੀਤੇ ਦੇ। ਇਹਨਾਂ 'ਚ ਮੈਂ ਉਦੇ ਵੇਖਿਆ, ਉਦੇ ਪਾਣੀ ਨਾ ਜਿੱਦਾਂ ਮੈਂ ਵੱਢ ਕੇ ਗਿਆ, ਇੱਕ ਬੂੰਦ ਵੀ ਪਾਣੀ ਨਹੀਂ ਸੀ ਵੇਲੇ ਨਾਲ। ਮੀਂਹ ਤਾਂ ਉਦੋਂ ਬਾਅਦ ਪਿਆ।
ਉਹ ਖਾਲ ਚ ਲਾ ਤੇ ਥੋੜੇ ਜਿਹੇ ਵਿੱਚ ਨੇ।
ਪੱਕੇ 'ਚ ਵੀ ਲਾਤੇ। ਆਹ ਵੇਖ ਕਿਸਾਨੀ ਬਾਈ ਸੁੱਖੇ, ਪੱਕੇ ਖਾਲ 'ਚ ਵੀ
ਇਹਦੇ ਕੰਮ ਆਣੀ ਆ ਭੈਣ ਦੇ।
ਤੇ ਇਹਨਾਂ ਤੇ ਵੀ ਲਾਉਂਦਾ ਫਿਰ।
ਤੇ
ਆਹ ਵੱਟਾਂ ਕਾਹਤੋਂ ਛੱਡਤੀਆਂ?
ਵੱਟਾਂ ਪੀਰੀ ਤਾਂ ਬੁਰੀ ਆਈ ਸਾਡੀ।
ਫਿਰ ਕਿੱਥੇ ਰਹਿ ਗਿਆ?
ਹੋ ਗੱਤ ਤੇ ਰਹਿ ਗਈ ਪੈਂਦੀ।
ਦਹਾਂ ਦੀ ਲਿਆ ਕੇ ਲਾਈ ਨਹੀਂ ਜਾਂਦੀ ਸੀ ਹੋਰ।
ਮੁੜ ਕੇ
ਇੱਥੋਂ ਲਿਆਉਣਾ ਦੂਜਾ
ਆ ਲਾਲ ਗੰਢੇ ਤਿੰਨ ਚਾਰ ਗਾੜ ਲਗਾਏ।
ਆਹ
ਹਾਂ
ਲਾਲ ਗੰਢੇ ਹੈ ਲਾਏ ਤਾਂ ਇਹਨਾਂ ਨੇ ਬਹੁਤ ਹਿਸਾਬ ਨਾਲ ਦੇ ਬਾਈ।
ਹਾਂ।
ਵੇਖ ਲੈ ਤੂੰ ਹੈ।
ਨੇੜੇ ਬਹੁਤ ਲਾਏ ਆ, ਨੇੜੇ ਬਹੁਤ ਲਾਏ।
ਡੂੰਘੇ ਵਾਲੇ ਲਾ ਦੇ। ਨਹੀਂ, ਐ ਖੜੇ ਸਾਡੇ ਨਹੀਂ ਹੋਏ, ਡੂੰਘੇ ਲੱਗੇ ਕਰਕੇ ਲਾਤਾ।
ਆਏ ਫੋਨ ਦੀ ਇਹਦੇ ਵਾਲੀ ਗੱਲ ਧਰਤੀ ਭੈਣ ਤੇ ਲਾਈ ਤਾਂ ਬਾਰੇ।
ਤਾਕਤ ਵਾਲੀ ਮਿੱਟੀ ਹੈ, ਪੌਣ ਆ, ਖਾਲਾ ਜਿਹਾ ਸੀ। ਜੇ ਅਮਰੂਦ ਹੋਇਆ ਵੀ ਨਾ ਯਾਰ, ਇਹ ਸਵਾਦ ਨਹੀਂ ਹੋਣਾ। ਵੇਖ ਲਈ ਤੂੰ, ਪਹਿਲੀ ਗੱਲ ਤਾਂ ਉਹ ਕਰੜੇ ਹੋਣਗੇ ਅੱਟ ਵਰਗੇ।
ਆਹ ਕੀ ਮੂਡ ਕਦਰਾ ਆ
ਕਦਰੇ ਆ ਬਈ।
ਕਦਰੇ ਕੁਦਰੇ ਕਦਰੇ ਹੀ ਖਾਣਾ ਮੈਂ ਜਿਹੜਾ।
ਉਹ ਜੇਬ ਚੱਕ ਕੇ ਜੇਬ ਚ ਪਾ ਲਾ ਓਏ, ਚੂਹੇ ਨੂੰ ਪਾਵਾਂਗੇ ਆਪਾਂ, ਉਹ ਚ ਸਿੱਟਾਂਗੇ।
ਗੰਨਾ ਚ ਗੰਨਾ ਚ ਗੰਨਾ ਚੂਪ ਲੋ।
ਆਪਾਂ ਪੀਰ ਕੇ ਪਿੰਜਰੇ ਸਿੱਟ ਦੇਣਾ ਸੀ।
ਉਹ ਪਰ ਕਿਵੇਂ ਖਾਂਦਾ ਇੰਨੀ ਦਾਣਾ। ਉਹ ਡੇਲੀ ਅਮਰੂਦ ਭਾਲਦਾ, ਆਪਣੇ ਅਮਰੂਦ ਨਹੀਂ ਲੈਂਦੇ। ਕੱਚਾ ਪਿੱਲਾ ਬਿੱਲਾ ਬਿਨਾਂ ਦੰਦਾਂ ਤੋਂ ਅਗਲਾ ਖਾ ਨਹੀਂ ਸਕਦਾ।
ਤਾਂ ਇਹਦਾ ਉੱਥੇ ਹੁਣ ਨਾਰੀ ਵਾਲੇ ਨੂੰ ਪਾਣੀ ਦਿੱਤਾ ਸੀਗਾ।
ਹੈਂ?
ਇਹਦਾ ਤਾਕਤ ਨਹੀਂ।
ਕਣਕ ਦਬੀ ਤਾਂ ਨਹੀਂ ਗਈ?
ਐਂ ਲੱਗਦਾ ਪਾਣੀ ਬਹੁਤ ਖੜਾ ਇਹ ਪਾਣੀ।
ਨਹੀਂ ਨਹੀਂ, ਦਬੀ ਤਾਂ ਨਹੀਂ ਕਣਕ। ਬਾਕੀ ਗਏ ਟਾਈਮ ਦਬਣ ਵਾਲੇ ਤਾਂ ਹੁਣ ਮੇਰੇ ਹਿਸਾਬ 'ਚ। ਅਸਲ ਬਾਹਲਾ ਤਾਂ ਪਹਿਲੇ ਪਾਣੀ ਤੇ ਹੁੰਦਾ।
ਨਹੀਂ, ਦੂਜੀ ਦਾਤੀ ਵੱਡੀ ਦਿਓ। ਛਵੀ ਨਾ ਦੀ। ਛਵੀ ਨੇ।
ਕੀ ਲਾਇਆ ਸੰਗਣਾ?
ਆਹ ਅਮਰੂਦ ਵਿੱਚ।
ਆ ਵੇ ਤੂੰ ਇਹਦੇ ਹਨਾ, ਇਹਦੇ ਚ ਵੀ ਗੁੱਲੀ ਡੰਡਾ ਹੋਇਆ ਪਿਆ ਨਾ ਵੇ। ਲੂੰਬੜ ਪੂਛੀ ਆ।
ਆ ਕੀ ਹੋਇਆ ਪਿਆ, ਉਹ ਕੀ ਹੋਇਆ ਪਿਆ?
ਇਹ ਯਾਰ ਇੱਥੇ
ਉਹ ਪਰਾਲੀ ਸਿੱਟਣੀ, ਮੈਂ ਐਵੇਂ ਉਹ ਸਿੱਟਾ ਕੁਤਰਾ ਜਾ, ਉਹਦਾ ਗਲ ਹੀ ਗਿਆ।
ਕੁਤਰੇ ਦਾ ਕੀ, ਉਹਦਾ ਕੀ ਬਣਨਾ ਸੀਗਾ?
ਸਿੱਟਿਆ ਬਹੁਤ ਸੀਗਾ।
ਪਰਾਲੀ ਸਿੱਟੇ ਵਾਹਵਾ ਯਾਰ। ਤੂੰ ਵੀ ਰੂੜੀ ਲਿਆ ਕੇ ਰੱਖੀ ਬੈਠਾ। ਰੂੜੀ।
ਇੱਥੇ ਇੱਕ
ਇੰਨੀ ਰੂੜੀ ਪਨੀਰੀ ਬੀਜਣ ਵਾਸਤੇ?
ਉਹ ਉੱਥੇ ਇੱਕ ਰੂੜੀ ਲਾਈ ਸੀ ਉਧਰਲੇ ਪਾਸੇ ਰੇਹੜੀ।
ਮਟਰ ਨਹੀਂ ਲਾਇਆ ਐਤਕੀਂ ਓਏ?
ਕਿਵੇਂ ਸੀ?
ਆਹ ਮਟਰ।
ਆਹ ਮਟਰ ਇਹਨਾਂ ਕੋਲ ਹੈਗਾ ਬਈ ਸੱਚ। ਹਰ ਹਰ ਦੇਵ। ਬਣੇ ਦਾਣੇ ਕਿ ਨਹੀਂ?
ਲੈ ਗਏ, 5 ਦਿਨ ਹੋ ਗਏ। 5 ਦਿਨ ਹੋ ਗਏ ਭੰਨਿਆ।
ਮਟਰ ਨਹੀਂ ਨਹੀਂ, ਹੈਗੇ ਆ ਬਈ ਦਾਣੇ, ਮਟਰਾਂ ਵਾਂਗੂ ਆ ਦਾਣੇ। ਇਹ ਚਾਹੀਦੀ ਆ ਯਾਰ। ਇਹ ਲਾਈ ਹੋਵੇ ਨਾ ਜਦੋਂ ਆਪਾਂ ਗਰਮੀਆਂ ਦੇ ਸਬਜ਼ੀਆਂ ਲਾਉਣੇ ਆ।
ਨਹੀਂ, ਇੱਥੇ ਤਾਂ ਜਿਵੇਂ ਬਈ ਸਪਰੇਆਂ ਸਪਰੂਆਂ ਆਪਾਂ ਨਰਮੇ ਨੁਰਮੇ ਝੋਨੇ ਤੇ ਕਰਦੇ ਆ, ਇੱਥੇ ਤਾਂ ਬੀਜੀ ਹੋਵੇ ਤਾਂ ਵਧੀਆ ਹੋਵੇ ਇਹ।
ਸਪਰੇਆਂ ਤਾਂ ਹੁਣ ਦੇ ਵਧੀਆ ਸਪਰੇਆਂ ਹੋਣੀਆਂ। ਹੁਣ ਤਾਂ ਜੇ ਮੰਨ ਲੈ ਇੱਕ ਸਪਰੇਅ ਚੱਜ ਦੀ ਹੋ ਜੇ ਨਾ, ਤੇ ਉਹਦੇ ਨਾਲ ਹੀ। ਲੂੰਬੜ ਪੂਛੀ ਆ ਇਹ। ਵੱਲਾਂ ਘਰੇ ਕਰਾ ਲਾ ਨਾ, ਅੰਦਰ ਅੰਦਰ ਰੱਖ ਕੇ, ਕਿ ਨਹੀਂ?
ਕੱਦੂਆਂ ਦਾ।
ਹੋਰ ਟਿੰਡੇ ਤਾਂ ਭਲਾ ਤੂੰ ਪਹਿਲਾਂ ਹੀ ਲਾ ਆਂਦਾ ਯਾਰ।
ਉਹ ਚੱਲ ਜਾਂਦੇ ਠੰਡ।
ਤੇ ਹੋਰ ਉਹ ਲੱਗੇ ਤਾਂ ਪਏ ਆ, ਬਹੁਤ ਆਉਂਦੇ ਆ ਹੁਣ। ਜਦੋਂ ਆਪਾਂ ਸਰਾਂ ਨੂੰ ਜਾਂਦੇ ਆ ਨਾ, ਉਦੋਂ ਉੱਥੇ ਲੱਗੇ ਪਏ ਇੱਥੇ, ਉਹ ਜਿਹੜਾ ਉਹ ਚਾਚੇ ਤੇਜੇ ਦੇ ਯਾਰ ਦੇ। ਤੈਨੂੰ ਦੱਸਿਆ ਤਾਂ ਹੈ। ਮੈਂ ਨਾ ਉਹ ਤਾਂ 12 ਮਹੀਨੇ 30 ਦਿਨ ਹੀ ਹੋਈ ਜਾਂਦੇ ਯਾਰ। ਧੁੰਦ ਤਾਂ ਆਏਂ ਵੇਖਿਆ, ਉੱਥੇ ਚਾਨਣ ਪੈਂਦਾ ਵੀ ਜਿਵੇਂ ਨਾ, ਹਾਂ, ਆ ਵੇਖੀ ਉਵੇਂ ਦੀਂਹਦਾ ਐ। ਸੂਰਜ ਵੇਖੀ ਯਾਰ, ਉਧਰਲੇ ਪਾਸੇ, ਜਿੱਧਰਲੇ ਪਾਸੇ ਨੂੰ ਚਾਨਣ ਪੈਂਦਾ, ਉਹ ਐਂ ਲੱਗਦਾ ਜਿਵੇਂ ਉੱਥੇ ਧੁੱਪ ਨਿਕਲੀ ਖੜੀ ਹੁੰਦੀ ਐ। ਨਹੀਂ, ਅੱਛਾ, ਵੀ ਉਹ ਆਂਹਦਾ ਚੱਲ ਪਿਆ ਕੰਮ।
ਹਾਂ।
ਤੇ ਭੇਜ ਤੀ ਰਸੀਦ ਤੈਨੂੰ, ਤੁਹਾਨੂੰ ਉਹਨੇ, ਇਹਨੇ?
ਹਾਂ।
ਹੁਣ ਤਾਂ ਕੱਲਾ ਉਹ ਰਹਿ ਗਿਆ। ਮੋਟਰਸਾਈਕਲ ਦਾ ਵੀ ਬੰਦ ਹੁੰਦਾ ਪ੍ਰਦੂਸ਼ਣ ਜਾ।
ਹੋਰ।
ਕਿੰਨੇ ਦਾ?
ਉਹ ਤਾਂ ਮੇਰੇ ਹਿਸਾਬ ਤੇ 40 ਰੁਪਈਆਂ ਦਾ ਹੋਊਗਾ, 40-50 ਰੁਪਈਆਂ ਦਾ। ਪਹਿਲਾਂ 30 ਰੁਪਈਆਂ ਦਾ ਹੁੰਦਾ ਸੀ।
ਲਿਆ ਕੇ ਕਰਨਾ ਪੈਂਦਾ, ਕੋਈ ਹੋ ਜਾਂਦਾ ਮੋਟਰਸਾਈਕਲ ਦਾ?
ਹੂੰ, ਲਿਜਾਣਾ ਪੈਂਦਾ।
ਸਰਾਂ ਕਿੱਥੇ ਕਰਦੇ ਆ?
ਉਹ ਤਾਂ ਮੰਡੀ ਵੀ ਕਰਦੇ, ਸਰਾਂ ਵੀ ਕਰਦੇ ਆ।
ਸਰਾਂ ਉਹ ਜਿਹੜਾ ਹੈਗਾ ਉਰੇ ਹੀ, ਜਿਹਦਾ ਆਪਾਂ ਗੇਟ ਵਾਲੇ ਪਾਸੇ ਦੀ ਜਾਂਦੇ ਆ।
ਹਾਂ ਹਾਂ।
ਤੇ ਸੱਜੇ ਹੱਥ ਜਿੱਥੇ ਉਹ ਜਿਹਤੋਂ ਆਪਾਂ ਕਾਰ ਧਵਾਈ ਤੇਰੀ।
ਅੱਛਾ।
ਉਹਦੇ ਨਾਲ ਹੀ।
ਇਹ ਇੱਕ ਚੀਜ਼ ਆ, ਕਾਰ ਦਾ ਤਾਂ ਕਰਦੇ 100 ਰੁਪਏ ਚ ਸਾਲ ਦਾ।
100 ਰੁਪਏ ਚ? ਇਹ ਯਾਰ ਪਹਿਲਾਂ 30 ਰੁਪਈਆਂ ਦਾ ਹੁੰਦਾ ਸੀਗਾ ਮੋਟਰਸਾਈਕਲ ਦਾ ਤਾਂ।
ਨਹੀਂ ਸਮੁੰਦਰ ਸਾਲ ਦਾ ਹੁੰਦਾ।
ਚਲੀਏ?
ਹੋਰ ਕੱਢਤਾ ਤਾਂ।
ਚਲੋ।
ਅਮਰੂਦ ਤਾਂ ਵੇਖਿਆ ਨਹੀਂ।
ਅਮਰੂਦ ਹੈ ਹੀ ਨਹੀਂ, ਅਮਰੂਦ ਹੈਗੇ ਕੱਚੇ ਆ ਨਾ।
ਕੱਦੂ।
ਉਹ ਉਸੇ ਅਮਰੂਦ।
ਸੁੱਕੀ ਵੱਲ ਦਾ ਆ ਗਿੱਲੀ ਆ ਥੋੜ੍ਹੀ।
ਕੱਦੂ।
ਬਾਹਲੇ ਮਿੱਠੇ ਅਮਰੂਦ ਆ, ਮਿੱਠੇ ਅਮਰੂਦ ਆ, ਕਮਾਲ ਆ ਕਸਮਾਂ ਦੇ।
ਤੇ ਇੱਕ ਸਾਲ ਮੈਂ ਅਮਰੂਦ ਬਹੁਤ ਵੇਖੇ ਇਹਨੂੰ ਬਈ, ਉਦੋਂ ਕਣਕਾਂ ਪਾਣੀ ਲਾਉਂਦੇ ਕੋਰ ਜੀਆਂ। ਉਹ ਤਾਂ ਨਾ ਗੁਰਪ੍ਰੀਤ ਆ, ਇੰਨੇ ਅਮਰੂਦ ਸੀ ਇਹਨੂੰ ਕਿਰੇ ਕਿਰੇ ਨਾਲੇ।
ਓ ਵਾਹਿਗੁਰੂ।
ਤੇ ਨਾਲੇ ਮਿੱਠੇ। ਆਹ ਹੁੰਦਾ ਸੜਕ ਦਾ ਸੁੱਖ ਵੇਖੀਂ, ਉਹ ਟਰੈਕਟਰ ਵੇਖ ਕਿਵੇਂ ਭੱਜਿਆ ਜਾਂਦਾ।
ਹੈ ਸਮੁੰਦਰ ਓਏ।
ਹੂੰ।
ਸੱਚੇ ਦੇ ਉਹ ਉੱਥੇ ਨਾ ਟੀਆਂ ਵਾਲੇ ਬੋਰ ਦੇ ਕੋਲ ਅਮਰੂਦਾਂ ਦਾ ਬੂਝਾ।
ਹੈਗਾ ਬਈ ਅਜੇ ਵੀ, ਹਾਂ।
ਉਹ ਬੂਝੇ ਨਾਲ ਦਾ ਝੱਜੂ ਘਰੇ ਲੱਗਿਆ ਵਾ। ਉਹ ਮੋਟੇ ਅਮਰੂਦ ਆ ਉਹਦੇ।
ਨਾ ਅਮਰੂਦ ਤਾਂ ਯਾਰ ਗਾਂਹ ਲੱਗਿਆ ਇੱਕ ਸੱਚਦੇਵ ਦੇ ਹੀ।
ਉਹ ਤਾਂ ਪਤਾ ਨੀ ਮਿੱਠੇ ਕਿਵੇਂ ਆ।
ਅਮਰੂਦ ਤਾਂ ਮਿੱਠੇ ਆ, ਪਰ ਹੁਣ ਕੋਈ ਕਿਰਨ ਹੀ ਨਹੀਂ ਦਿੰਦਾ।
ਉਹਨੂੰ ਨਾ ਪੈਂਦੇ ਬਹੁਤ ਉਹਨੂੰ ਯਾਰ, ਉੱਥੇ ਵੀ ਐਂਟੀ ਬਹੁਤ ਅਮਰੂਦ ਪਿਆ ਉਹਨੂੰ।
ਤਾਂ ਹੀ ਦਾ ਨਾ।
ਇਹ ਬਾਬੇ ਇਹ ਨਾ ਮਹਿੰਗੇ ਲਿਆਉਂਦਾ ਬੂਝੇ।
ਫਰਕ ਤਾਂ ਹੈਗਾ ਯਾਰ ਚੰਗੀ ਚੀਜ਼ ਦਾ।
ਇੱਕ 500 ਦਾ ਕਿੰਨੇ ਦਾ ਨਹੀਂ ਚੱਕ ਕੇ ਲੱਗ ਜਾਏਗਾ।
ਤੂੰ ਐਂ ਵੇਖ ਯਾਰ, ਇੱਕ ਨਿੰਬੂਆਂ ਦਾ ਬੂਝਾ ਆਪਾਂ 30 ਰੁਪਈਆਂ ਦੇ ਲਿਆ ਕੇ ਲਾਇਆ, ਉਹਨੂੰ ਹਜੇ ਤੱਕ ਨਿੰਬੂ ਨਹੀਂ ਲੱਗੇ।
200 ਆਇਆ ਸੀ।
ਇੱਕ ਨਿੰਬੂ ਦਾ ਬੂਝਾ ਲਿਆਉਂਦੇ ਲੱਗੇ ਐ। ਫਰਕ ਤਾਂ ਹੈਗਾ ਨਾ।
ਜਿਹੜਾ ਆਪਾਂ ਲਵਾਇਆ ਸੀ, ਉਹਨੂੰ ਲੱਗ ਤਾਂ ਚੱਲੇ ਸੀ।